ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਮੁਕੇਰੀਆਂ ਸ਼ਹਿਰ 'ਚ ਖੜ੍ਹੇ ਹਾਂ। ਫੇਰ ਦੱਸ ਦਈਏ, ਕਿਸੇ ਵੀ ਵੀਰ ਨੂੰ ਕੋਈ ਵੀ ਚੀਜ਼ ਦੀ ਜ਼ਰੂਰਤ ਹੋਵੇ, ਕਬੂਤਰਾਂ ਦੇ ਅਕੋਰਡਿੰਗ ਜਿੰਨਾ ਵੀ ਸਮਾਨ ਹੈਗਾ ਆ, ਪੂਰਾ ਵਧੀਆ ਕੁਆਲਿਟੀ ਦਾ ਜਿਹੜਾ ਆਪਣੇ ਕੋਲ ਅਵੇਲੇਬਲ ਹੈ ਜੀ। ਹਰ ਚੀਜ਼ ਜਿਹੜੀ ਹੈਗੀ ਆ ਵਧੀਆ ਕੁਆਲਿਟੀ ਦੀ ਟੌਪ ਕਲਾਸ ਬਣਾ ਰਹੇ ਆ। ਔਰ ਜਿਹੜੀਆਂ ਡੋਲੀਆਂ ਬਣਾ ਰਹੇ ਆ ਬਾਈ, ਮੋਟੀ ਪੈਪ ਦੀਆਂ ਬਣਾ ਰਹੇ ਆ, ਠੀਕ ਹੈ ਜੀ। ਪੂਰੀ ਵਧੀਆ ਪੈਪ ਲਾ ਰਹੇ ਆ। ਕਈ ਵਾਰ ਬੰਦਾ ਹੁੰਦਾ ਪਤਲੀ ਪੈਪ ਲਾ ਕੇ ਬਣਾ ਦਿੰਦੇ, ਪੂਰੀਆਂ ਭਾਰੀਆਂ ਡੋਲੀਆਂ ਆ, ਠੀਕ ਹੈ ਜੀ। ਤੇ ਜੇ ਕਿਸੇ ਨੇ ਸਾਈਜ਼ ਵਾਲੀ ਆਪਣੇ ਸਾਈਜ਼ ਦੇ ਹਿਸਾਬ ਦੇ ਨਾਲ ਬਣਾਉਣੀ ਹੋਵੇ ਆਰਡਰ 'ਤੇ, ਤੇ ਉਹ ਵੀ ਮੇਰਾ ਵੀਰ ਜਿਹੜਾ ਬਣਵਾ ਸਕਦਾ ਜੀ। ਇਹ ਦੇਖੋ, ਪੂਰਾ ਫੁੱਲ ਵਧੀਆ ਜਿਹੜਾ ਹੈਗਾ ਆ, ਇਹਨੂੰ ਮਟੀਰੀਅਲ ਲਗਾਇਆ ਚਾਰੇ ਬੰਨੇ। ਜਿਹੜੇ ਵੀ ਕਿਸੇ ਨੇ ਵੀਰ ਨੇ ਕੋਈ ਵੀ ਸਮਾਨ ਖਰੀਦਣਾ ਹੋਵੇ, ਉਹ ਆਪਣੇ ਦੇ ਨਾਲ ਜਿਹੜਾ ਹੈਗਾ ਸੰਪਰਕ ਕਰ ਸਕਦਾ ਜੀ। ਛਤਰੀਆਂ 2 ਫੁੱਟੀਆਂ, 2.5 ਫੁੱਟੀਆਂ, ਸ਼ਬਕੇ ਆ ਗਏ ਨੇ ਜੀ। ਕਈ ਵਾਰ ਕਬੂਤਰ ਜਿਹੜਾ ਹੈਗਾ ਆਪਣਾ ਤਿੜਕ ਹੁੰਦਾ ਜਾਂ ਨਹੀਂ ਫੜਿਆ ਜਾਂਦਾ, ਅੰਦਰ ਨਹੀਂ ਵੜਦਾ, ਤੇ ਸ਼ਬਕੇ ਦੇ ਨਾਲ ਜਿਹੜਾ ਹੈਗਾ ਕਬੂਤਰ ਆਪਾਂ ਫੜ ਕੇ ਅੰਦਰ ਕਰ ਸਕਦੇ ਹਾਂ ਜੀ।
ਨਹੀਂ, ਕਰਾ ਲਾ
ਬਾਜੀ ਵਾਲੇ ਪਿੰਜਰੇ ਮੁਕੇਰੀਆਂ ਸ਼ਹਿਰ ਦੇ ਵਿੱਚ, ਇਸ ਏਰੀਆ ਦੇ ਵਿੱਚ ਜਿਹੜਾ ਹੈਗਾ ਸਮਾਨ ਨਹੀਂ ਸੀ ਮਿਲਦਾ ਬਾਈ। ਇਸ ਕਰਕੇ ਕਿਸੇ ਵੀ ਵੀਰ ਨੂੰ ਕੋਈ ਵੀ ਚੀਜ਼ ਦੀ ਜ਼ਰੂਰਤ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਜਾਲ ਆਪਣੇ ਕੋਲ ਪਹੁੰਚ ਚੁੱਕੇ ਆ, ਠੀਕ ਹੈ ਜੀ। ਇਹ ਵੀ ਜੇ ਕਿਸੇ ਵੀਰ ਭਰਾ ਨੂੰ ਚਾਹੀਦਾ ਹੋਵੇ, ਉਹ ਦੱਸ ਸਕਦਾ। 10 ਫੁੱਟ ਚੌੜਾ, 80 ਫੁੱਟ ਲੰਬਾ ਜੀ ਇਹ।
ਚੰਗੇ।
ਟੰਗਣ ਵਾਲੇ ਪਿੰਜਰੇ, ਕਬੂਤਰਾਂ ਨੂੰ ਉੱਪਰ ਟੰਗਣ ਵਾਲੇ ਪਿੰਜਰੇ ਪੂਰੇ ਵਧੀਆ, ਸਾਰੇ ਬੰਨੇ ਜਿਹੜਾ ਇਹਦੇ ਸਰੀਆ ਜੜਿਆ ਹੋਇਆ ਜੀ ਇੱਕਦਮ ਚਾਰੇ ਬੰਨੇ, ਔਰ ਲਾਈਫ ਟਾਈਮ ਗਰੰਟੀ ਵਾਲੇ ਹੀ ਹੈ ਜੀ, ਟੁੱਟਦੇ ਨਹੀਂ ਥੋੜੇ ਕਿਤੇ, ਪੂਰੇ ਵਧੀਆ ਨੇ ਜੀ। ਪਾਈਪਾਂ ਵੀ ਜਿਹੜੇ ਰੰਗ ਦੇ ਵਿੱਚ ਤੁਸੀਂ ਚਾਹੋ ਤੁਹਾਨੂੰ ਮਿਲ ਜਾਣਗੀਆਂ ਜੀ। ਔਰ ਇਹ ਚਿੜੀਆਂ ਵਾਲਾ ਪਿੰਜਰਾ ਜੀ, ਇਹ ਵੀ ਆਪਣੇ ਕੋਲ ਅਵੇਲੇਬਲ ਹੁੰਦੇ ਆ, ਠੀਕ ਹੈ ਜੀ। ਕਿਸੇ ਵੀਰ ਭਰਾ ਨੂੰ ਇਹਦੀ ਵੀ ਜ਼ਰੂਰਤ ਹੋਵੇ, ਉਹ ਵੀ ਲੈ ਸਕਦਾ ਜੀ। ਬਾਕੀ medicine ਤਾਂ ਤੁਹਾਨੂੰ ਆਪਾਂ ਦੱਸਦੇ ਹੀ ਰਹਿੰਦੇ ਆ ਜੀ, ਹਰ ਤਰ੍ਹਾਂ ਦੀ ਜਿਹੜੀ medicine ਆ ਸਾਡੇ ਕੋਲ ਅਵੇਲੇਬਲ ਰਹਿੰਦੀ ਹੈ ਜੀ। ਕਬੂਤਰ ਨਹੀਂ ਹੁਣ ਤੁਹਾਡਾ ਕਦੇ ਬਿਮਾਰ ਹੋਊਗਾ, ਗਰੰਟੀ ਆ ਇਸ ਚੀਜ਼ ਦੀ। ਜੇ ਕੋਈ ਬੰਦਾ ਕੰਟੀਨਿਊ ਇਹਨਾਂ ਦੀ ਯੂਜਿੰਗ ਕਰਦਾ ਤੇ ਤੁਹਾਡਾ ਕਬੂਤਰ ਕਦੇ ਬਿਮਾਰ ਨਹੀਂ ਹੋਊਗਾ। ਤੇ ਇਹ ਹੈ ਜੀ ਪੈਚ ਹੈਵੀ ਡਿਊਟੀ ਕਬੂਤਰਾਂ ਦੇ ਬੈਠਣ ਵਾਲੇ। ਜੇਕਰ ਕਿਸੇ ਵੀਰ ਨੂੰ ਇਹ ਵੀ ਚਾਹੀਦਾ ਹੋਵੇ ਤਾਂ ਇਹ ਵੀ ਆਪਣੇ ਕੋਲੋਂ ਖਰੀਦ ਸਕਦਾ ਜੀ। ਬਾਕੀ ਵੀਰੇ, ਜਿਵੇਂ ਤੁਹਾਨੂੰ ਦੱਸਦੇ ਰਹਿੰਦੇ ਆ ਕਿ ਕਲਰ ਵੀ ਜਿਹੜੇ ਹੈਗੇ ਆਪਣੇ ਕੋਲ ਸਾਰੇ ਦੇ ਸਾਰੇ ਅਵੇਲੇਬਲ ਹੁੰਦੇ ਆ, ਕਿਸੇ ਨੂੰ ਕੋਈ ਚਾਹੀਦਾ ਹੋਵੇ ਦੱਸ ਸਕਦਾ। ਗੱਲ ਕਰੀਏ ਛੱਲਿਆਂ ਦੀ, ਛੱਲੇ ਜਿਹੜੇ ਹੈਗੇ ਹਰ ਤਰ੍ਹਾਂ ਦੇ ਲੌਕ ਵਾਲੇ, ਵਿਦਆਊਟ ਲੌਕ, ਛਣਕਣ ਵਾਲੀਆਂ ਝਾਂਜਰਾਂ, ਗੋਲਡਨ ਤੇ ਮਲਟੀ ਕਲਰ ਵੀ ਆਪਣੇ ਕੋਲ ਅਵੇਲੇਬਲ ਨੇ ਜੀ।
ਇਹ ਹਾਈ ਕਲਾਸ ਛੱਲੇ ਆ ਜਿਹੜੇ ਬਾਈ ਆਪਣੇ, ਇਹ ਨੇ ਲੌਕ ਵਾਲੇ, ਇਹ ਕਦੇ ਨਹੀਂ ਟੁੱਟਦੇ, ਨਾ ਇਹਨਾਂ ਦਾ ਲੌਕ ਖਰਾਬ ਹੁੰਦਾ ਔਰ ਨਾ ਇਹਨਾਂ ਦਾ ਨੰਬਰ ਮਿਟੇ। ਕਿਸੇ ਵੀ ਵੀਰ ਨੂੰ ਕੋਈ ਵੀ ਚਾਹੀਦੀ ਹੋਈ ਚੀਜ਼ ਦੀ ਜ਼ਰੂਰਤ ਹੋਵੇ, ਉਹ ਆਪਣੇ ਨੰਬਰਾਂ 'ਤੇ ਸੰਪਰਕ ਕਰ ਸਕਦਾ ਜੀ। ਇੱਕ ਦੁਕਾਨ ਸਾਡੀ ਲੁਧਿਆਣੇ ਆ ਜੀ ਗਿੱਲ ਪਿੰਡ ਵਿੱਚ, ਤੇ ਦੂਜੀ ਸਾਡੀ ਇੱਥੇ ਮੁਕੇਰੀਆਂ ਜੀ ਸ਼ਹਿਰ ਦੇ ਵਿੱਚ। ਆਪਣੇ ਗੁਰਦਾਸਪੁਰ, ਪਠਾਨਕੋਟ ਜਾਂ ਟਾਂਡੇ ਲਾਗੇ ਦੇ ਜਿੰਨੇ ਵੀ ਦਸੂਹੇ ਦੇ ਏਰੀਏ ਦੇ ਲੋਕ ਕੋਈ ਵੀ ਸਮਾਨ ਖਰੀਦਣਾ ਚਾਹਣ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਫੇਕ ਐਗ ਵੀ ਹੈਗੇ ਆ ਜੀ, ਪੂਰੇ ਵਧੀਆ ਹਾਈ ਕੁਆਲਿਟੀ ਵਾਲੇ। ਇਹਦੇ ਵਿੱਚ ਕਈ ਤਰ੍ਹਾਂ ਦੇ ਹੈਗੇ ਨੇ, ਥੋੜ੍ਹੇ ਹਲਕੇ ਵੀ ਹੈਗੇ ਨੇ ਜੀ। ਠੀਕ ਹੈ ਜੀ, ਇਹ ਥੋੜ੍ਹੇ ਛੋਟੇ ਨੇ, ਮਤਲਬ ਦੇਖਣ ਨੂੰ ਇੱਕੋ ਜਿਹੇ ਹੀ ਲੱਗਦੇ ਆ। ਇਹ ਹੈ ਵਧੀਆ ਹਾਈ ਕੁਆਲਿਟੀ ਵਾਲੇ ਜੀ। ਠੀਕ ਹੈ ਜੀ, ਕਿਸੇ ਵੀ ਵੀਰ ਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੋਵੇ। ਬਾਕੀ ਆਪਣੇ ਕੋਲ ਟਰੇਆਂ ਵੀ ਮੌਜੂਦ ਨੇ, ਛੋਟੀਆਂ ਟਰੇਆਂ ਜਿਹੜੀਆਂ ਡੋਲੀ ਦੇ ਨਾਲ ਟੰਗੀਆਂ ਜਾ ਸਕਦੀਆਂ ਇਹ ਨੇ। ਠੀਕ ਹੈ ਜੀ, ਤੇ ਪਲਾਸਟਿਕ ਟਰੇਆਂ ਵੀ ਹੈਗੀਆਂ ਨੇ। ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਜਿਹੋ ਜਿਹੀ ਵੀ ਤੁਹਾਨੂੰ ਜ਼ਰੂਰਤ ਆ, ਹਰ ਸਮਾਨ ਜਿਹੜਾ ਦੁਕਾਨ ਦੇ ਉੱਤੇ ਜਿਹੜਾ ਅਵੇਲੇਬਲ ਆ ਬਾਈ ਜੀ। ਤੁਹਾਨੂੰ ਫਿਰ ਇੱਕ ਵਾਰ ਦੱਸ ਦਈਏ ਕਿ ਜੇ ਕਿਸੇ ਨੇ ਵੱਡੀਆਂ ਟਰੇਆਂ ਲੈਣੀਆਂ ਆ, ਚਾਦਰ ਵਾਲੀਆਂ ਸਟੀਲ ਟਰੇਆਂ, ਤਾਂ ਇਹ ਵੀ ਆਪਣੇ ਕੋਲ ਹਰ ਸਾਈਜ਼ ਦੇ ਵਿੱਚ ਜਿਹੜੀਆਂ ਉਹ ਮੌਜੂਦ ਨੇ। ਬਾਕੀ ਛਤਰੀਆਂ, ਪਿੰਜਰੇ, ਜੋਟਾਂ, ਕਲਰ, ਕੋਈ ਵੀ ਤੁਸੀਂ ਜਿਹੜੀ ਚੀਜ਼ ਤੁਹਾਨੂੰ ਆਈਟਮ ਕਬੂਤਰਾਂ ਦੇ ਰਿਲੇਟਡ ਚਾਹੀਦੀ ਆ, ਬਾਜ਼ੀਆਂ ਦਾ ਸੀਜ਼ਨ ਆ, ਉਹ ਸਾਡੇ ਨਾਲ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਬਾਈ ਜੀ ਲਾਈਕ, ਸ਼ੇਅਰ ਤੇ ਕਮੈਂਟ ਕਰ ਦੇਣਾ, ਠੀਕ ਹੈ ਜੀ, ਤਾਂ ਜੋ ਹੋਰ ਭਰਾਵਾਂ ਤੱਕ ਵੀ ਪਹੁੰਚ ਸਕੇ। ਤੇ ਮੁਕੇਰੀਆਂ ਸ਼ਹਿਰ ਦੇ ਵਿੱਚ ਬਿਲਕੁਲ ਮੇਨ ਹਾਈਵੇ ਦੇ ਉੱਤੇ ਕਤਨਾ ਬੇਕਰੀ ਦੇ ਲਾਗੇ ਜਿਹੜੀ ਆਪਣੀ ਸ਼ਾਪ ਆ ਬਾਈ ਜੀ। ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗੀ ਜੀ ਜਰੂਰ ਦੱਸਣਾ, ਤੇ ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।